ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਵਕਤ ਦੇ ਪੰਨੇ, ਭਾਗ 1, ਲੇਖਕ ਮਾਹੀ। ਠਕ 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 ਦਰਵਾਜ਼ਾ ਖੜਕਾਉਣ ਦੀ ਆਵਾਜ਼। ਹਰ ਵਾਰ ਦਰਵਾਜ਼ਾ ਬੰਦ ਕਰਕੇ ਬੈਠ ਜਾਂਦੀ ਹੈ। ਉਹ ਬੀਬੀ, ਦਰਵਾਜ਼ਾ ਖੋਲ੍ਹ, ਅੱਜ ਮੈਂ ਗੱਲ ਕਰਕੇ ਹੀ ਜਾਣੀ ਹੈ। ਮੈਥੋਂ ਹੋਰ ਨਹੀਂ ਝੇਲ ਹੁੰਦਾ ਇਹ ਸਭ। ਇੱਕ ਅੱਧਖੜ ਉਮਰ ਦੇ ਵਿਅਕਤੀ ਨੇ ਦਰਵਾਜ਼ਾ ਖੜਕਾਉਂਦੇ ਹੋਏ ਗੁੱਸੇ ਵਿੱਚ ਕਿਹਾ। ਕਮਰੇ ਅੰਦਰ ਇੱਕ 20 ਵਰ੍ਹਿਆਂ ਦੀ ਕੁੜੀ ਸਹਿਮੀ ਤੇ ਘਬਰਾਈ ਹੋਈ ਆਪਣੇ 2 ਸਾਲ ਦੇ ਜਵਾਕ ਨੂੰ ਆਪਣੀ ਬੁੱਕਲ ਵਿੱਚ ਲਈ ਬੈਠੀ ਸੀ ਤੇ ਨਮ ਹੋਈਆਂ ਅੱਖਾਂ ਨਾਲ ਆਪਣੇ ਜਵਾਕ ਵੱਲ ਵੇਖ ਰਹੀ ਸੀ ਤੇ ਮਨ ਹੀ ਮਨ ਜਿਵੇਂ ਕਹਿ ਰਹੀ ਹੋਏ, ਕਿਹੜੀ ਮੁਸ਼ਕਲ ਮੇਰੇ ਸਾਹਮਣੇ ਲਿਆ ਕੇ ਖੜ੍ਹੀ ਕਰ ਜ਼ਿੰਦਗੀ ਤੂੰ। ਮੈਨੂੰ ਅੱਜ ਵੀ ਯਾਦ ਹੈ ਕਿਵੇਂ ਮੈਂ ਆਪਣੀ ਜ਼ਿੰਦਗੀ ਵਿੱਚ ਦੁੱਖ ਝੇਲ ਕੇ ਇਸ ਜ਼ਾਲਮ ਦੁਨੀਆ ਦੀਆਂ ਨਜ਼ਰਾਂ ਤੋਂ ਬਚਦੀ ਬਚਾਉਂਦੀ ਇਸ ਨੰਨ੍ਹੀ ਜਿਹੀ ਜਾਨ ਨੂੰ ਇਸ ਦੁਨੀਆ ਵਿੱਚ ਲੈ ਕੇ ਆਈ। ਨਾ ਜਾਣੇ ਇਸ ਕਰਕੇ ਮੈਂ ਕਿੰਨਾ ਕੁਝ ਗਵਾ ਦਿੱਤਾ। ਘਰ-ਬਾਰ, ਮਾਪੇ, ਆਪਣਾ ਭਵਿੱਖ ਸਭ ਕੁਝ ਪਿੱਛੇ ਛੱਡ ਦਿੱਤਾ। ਹੁਣ ਮੈਂ ਤੈਨੂੰ ਨਹੀਂ ਛੱਡ ਸਕਦੀ ਮੇਰੀ ਜਾਨ, ਇਸ ਵਕਤ ਮੇਰੀ ਦੁਨੀਆ ਤੂੰ ਹੀ ਹੈ। ਮੇਰੇ ਜੀਣ ਦਾ ਮਕਸਦ ਵੀ ਤੂੰ ਹੀ ਹੈ। ਤੇਰਾ ਭਲਾ ਮਾਸੂਮ ਰੂਹ ਦਾ ਕੀ ਕਸੂਰ? ਦਰਵਾਜ਼ੇ ਬਾਹਰ ਲੋਕਾਂ ਦੀਆਂ ਆਵਾਜ਼ ਸੁਣ ਕੇ ਉਹ 20 ਵਰ੍ਹਿਆਂ ਦੀ ਕੁੜੀ ਆਪਣੇ ਖਿਆਲਾਂ 'ਚੋਂ ਬਾਹਰ ਆਉਂਦੀ ਹੈ ਤੇ ਸੁਣਦੀ ਹੈ ਕਿ ਦਰਵਾਜ਼ੇ ਬਾਹਰ ਖੜੋਤਾ ਉਹੀ ਆਦਮੀ ਫਿਰ ਤੋਂ ਬੋਲਦਾ ਹੈ। ਓ ਬੀਬੀ, ਦਰਵਾਜ਼ਾ ਤੇ ਖੋਲ੍ਹ ਨਾ, ਗੱਲ ਤੇ ਕਰ, ਅੱਜ ਮੈਂ ਸਭ ਨਿਬੇੜ ਕੇ ਹੀ ਜਾਣਾ ਈ। ਤੁਸੀਂ ਦਰਵਾਜ਼ਾ ਖੋਲ੍ਹੋਗੇ ਜਾਂ ਫਿਰ ਮੈਂ ਪੁਲਿਸ ਨੂੰ ਬੁਲਾ ਕੇ ਲੈ ਕੇ ਆਵਾਂ? ਮੈਂ ਤੇ ਇਹ ਸਮਝ ਕੇ ਮਕਾਨ ਦੇ ਦਿੱਤਾ ਕਿ ਚੱਲ ਕੱਲੀ ਬੇਸਹਾਰਾ, ਬੇਘਰ, ਉੱਤੋਂ ਕੁੱਛੜ ਨਿਆਣਾ ਚੁੱਕੀ ਫਿਰਦੀ ਸੀ। ਬਸ ਬੀਬੀ, ਹੁਣ ਗੱਲ ਬਰਦਾਸ਼ਤ ਤੋਂ ਬਾਹਰ ਹੋ ਰਹੀ ਹੈ। ਜਾਂ ਤੇ ਮੈਨੂੰ ਕਿਰਾਇਆ ਦਿਓ, ਨਹੀਂ ਫਿਰ ਮੈਨੂੰ ਪੁਲਿਸ ਬੁਲਾ ਕੇ ਤੈਨੂੰ ਕੱਢਣਾ ਪਏਗਾ। ਉਹ ਕੁੜੀ ਆਪਣੇ ਜਵਾਕ ਨੂੰ ਬੈੱਡ ਉੱਤੇ ਲਿਟਾ ਕੇ ਦਰਵਾਜ਼ਾ ਖੋਲ੍ਹਦੀ ਹੈ ਤੇ ਡਰਦੀ ਘਬਰਾਉਂਦੀ ਹੋਈ ਕਹਿੰਦੀ ਹੈ, ਨਹੀਂ ਅੰਕਲ ਜੀ, ਤੁਸੀਂ ਪੁਲਿਸ ਨੂੰ ਨਾ ਬੁਲਾਉਣਾ, ਮੈਂ ਤੁਹਾਡਾ ਕਿਰਾਇਆ ਦੇ ਦੇਵਾਂਗੀ ਜਦੋਂ ਮੇਰੇ ਕੋਲੇ ਪੈਸੇ ਆਏ। ਤੁਸੀਂ ਮੈਨੂੰ ਵਕਤ ਤੇ ਦਿਓ ਨਾ। ਵੇਖ ਬੀਬੀ, ਜੋ ਵੀ ਤੇਰਾ ਨਾਮ ਈ, ਮੈਂ ਤੁਹਾਨੂੰ ਹੋਰ ਨਹੀਂ ਮਕਾਨ ਦੇ ਸਕਦਾ। ਤੁਸੀਂ ਪੈਸੇ ਚੁਕਾਓ ਤੇ ਮਕਾਨ ਖਾਲੀ ਕਰੋ ਬਸ, ਵਰਨਾ ਮੈਨੂੰ ਪੁਲਿਸ ਬੁਲਾਉਣੀ ਪਊਗੀ। ਦਰਵਾਜ਼ੇ ਬਾਹਰ ਖੜ੍ਹੇ ਮਕਾਨ ਮਾਲਕ ਨੇ ਗੁੱਸੇ ਵਿੱਚ ਕਿਹਾ। ਨਹੀਂ, ਤੁਸੀਂ ਇੱਦਾਂ ਨਾ ਕਰਨਾ, ਮੈਨੂੰ ਮੋਹਲਤ ਤੇ ਦੇ ਦਿਓ ਕੁਝ ਦਿਨਾਂ ਦੀ। ਮੈਂ ਤੁਹਾਡਾ ਕਿਰਾਇਆ ਦੇ ਕੇ ਆਪਣੀ ਨੰਨ੍ਹੀ ਜਿਹੀ ਜਾਨ ਨੂੰ ਇੱਥੋਂ ਲੈ ਕੇ ਚਲੀ ਜਾਵਾਂਗੀ। ਉਸ 20 ਵਰ੍ਹਿਆਂ ਦੀ ਕੁੜੀ ਨਿੰਮੋ ਨੇ ਰੋਂਦੀ ਹੋਈ ਨੇ ਕਿਹਾ। ਨਿੰਮੋ ਦੇ ਹੰਝੂਆਂ ਵੱਲ ਵੇਖ ਕੇ ਤਰਸ ਖਾ ਕੇ ਉਸ 'ਤੇ ਦਇਆ ਭਾਵਨਾ ਨਾਲ ਕਿਹਾ, ਠੀਕ ਆ ਬੀਬੀ ਜੀ, ਤੁਹਾਡੇ ਬੱਚੇ ਕਰਕੇ ਤੁਹਾਨੂੰ 2 ਦਿਨਾਂ ਦੀ ਮੋਹਲਤ ਹੋਰ ਦਿੰਦਾ ਹਾਂ। ਨਿੰਮੋ ਆਪਣੀਆਂ ਅੱਖਾਂ ਨੂੰ ਸਾਫ਼ ਕਰਕੇ ਕਹਿੰਦੀ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅੰਕਲ ਜੀ।
ਮਕਾਨ ਮਾਲਕ ਉੱਥੋਂ ਚਲਾ ਜਾਂਦਾ ਹੈ ਤੇ ਨਿੰਮੋ ਦਰਵਾਜ਼ਾ ਫਿਰ ਤੋਂ ਬੰਦ ਕਰਦੀ ਹੈ ਤੇ ਥੱਲੇ ਬੈਠ ਜਾਂਦੀ ਹੈ ਤੇ ਆਪਣੇ ਮੂੰਹ ਉੱਤੇ ਰੱਖ ਕੇ ਕਹਿੰਦੀ ਹੈ, ਮਕਾਨ ਮਾਲਕ ਨੂੰ ਤੇ ਕਹਿ ਦਿੱਤਾ, ਪਰ ਹੁਣ ਮੈਂ ਕੀ ਕਰਾਂਗੀ ਜੇ ਕਿਰਾਇਆ ਨਾ ਦਿੱਤਾ? ਮੈਂ ਕਿੱਥੇ ਜਾਵਾਂਗੀ ਹੁਣ ਆਪਣੀ ਬੱਚੀ ਨੂੰ ਲੈ ਕੇ? ਯਾ ਖੁਦਾ! ਇੰਨਾ ਕਹਿ ਕੇ ਨਿੰਮੋ ਆਪਣੇ ਗੋਡਿਆਂ ਵਿੱਚ ਸਿਰ ਦੇ ਕੇ ਰੋਣ ਲੱਗ ਜਾਂਦੀ ਹੈ। ਕੁਝ ਸਮੇਂ ਬਾਅਦ ਨਿੰਮੋ ਤਿਆਰ ਹੋ ਕੇ ਆਪਣੇ ਬੱਚੇ ਨੂੰ ਗੋਦੀ ਚੁੱਕ ਕੇ ਆਪਣੇ ਕੰਮ 'ਤੇ ਜਾਂਦੀ ਹੈ ਤੇ ਉੱਥੇ ਜਾ ਕੇ ਵੇਖਦੀ ਹੈ ਕਿ ਕੰਮ ਕਰਨ ਵਾਲੀ ਜਗ੍ਹਾ 'ਤੇ ਜਾਂਦੀ ਹੈ ਤੇ ਉੱਥੇ ਜਾ ਕੇ ਵੇਖਦੀ ਹੈ ਤਾਂ ਉਸਦੇ ਪੈਰਾਂ ਥੱਲਿਓਂ ਜ਼ਮੀਨ ਹੀ ਖਿਸਕ ਜਾਂਦੀ ਹੈ ਕਿ ਉਸਦੀ ਥਾਂ 'ਤੇ ਕਿਸੇ ਹੋਰ ਨੂੰ ਰੱਖ ਲਿਆ ਹੈ। ਤੇ ਬਾਹਰ ਸਾਹਿਬ ਉਸ ਨੂੰ ਕਹਿੰਦਾ ਹੈ, ਸੌਰੀ ਨਿੰਮੋ, ਤੁਸੀਂ ਬਹੁਤ ਲੇਟ ਕੰਮ 'ਤੇ ਆਉਂਦੇ ਹੋ, ਜਿਸ ਕਰਕੇ ਮੇਰੀ ਵਾਈਫ ਆਪਣੇ ਆਫਿਸ 'ਤੇ ਜਾਣ ਲਈ ਲੇਟ ਹੋ ਜਾਂਦੀ ਹੈ। ਮੇਰੇ ਕੋਲੇ ਇਸ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਇੱਦਾਂ ਨਾ ਕਰੋ ਸਰ, ਮੈਂ ਬਹੁਤ ਸ਼ਰਮਿੰਦਾ ਹਾਂ, ਪਰ ਤੁਸੀਂ ਮੇਰੀ ਮਜਬੂਰੀ ਵੀ ਸਮਝੋ। ਨਿੰਮੋ ਨੇ ਤਰਲੇ ਕਰਦੇ ਹੋਏ ਕਿਹਾ, ਤੁਸੀਂ ਮੈਨੂੰ ਵੀ ਸਮਝੋ, ਐਮ ਸੌਰੀ। ਉਸਦੇ ਸਾਹਿਬ ਨੇ ਨਿੰਮੋ ਦੇ ਹੱਥ 'ਤੇ ਪੈਸੇ ਰੱਖਦੇ ਹੋਏ ਕਿਹਾ ਤੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਨਿੰਮੋ ਇਹ ਸਭ ਦੇਖ ਕੇ ਬੇਬਾਕ ਜਿਹੀ ਹੋ ਜਾਂਦੀ ਹੈ ਤੇ ਉੱਥੇ ਖੜ੍ਹੀ ਰੋਣ ਲੱਗ ਜਾਂਦੀ ਹੈ ਤੇ ਉੱਥੋਂ ਥੋੜ੍ਹੀ ਦੂਰ ਜਾ ਕੇ ਇੱਕ ਪਬਲਿਕ ਪਲੇਸ ਸੜਕ ਦੇ ਦੂਸਰੇ ਪਾਸੇ ਜਾ ਕੇ ਕੁਰਸੀ 'ਤੇ ਬੈਠ ਜਾਂਦੀ ਹੈ। ਉੱਥੇ ਕੁਝ ਬਜ਼ੁਰਗ ਵੀ ਖਲੋਏ ਹੋਏ ਹਨ ਸੜਕ ਪਾਰ ਕਰਨ ਲਈ। ਇੰਨੇ ਨੂੰ ਹੀ ਉਸਦਾ ਬੱਚਾ ਰੋਣ ਲੱਗ ਜਾਂਦਾ ਹੈ ਤੇ ਉਹ ਆਪਣੇ ਬੈਗ 'ਚੋਂ ਕੱਢ ਕੇ ਦੁੱਧ ਦੀ ਬੋਤਲ ਉਸਦੇ ਮੂੰਹ ਲਗਾ ਕੇ ਉਸਨੂੰ ਦੁੱਧ ਪਿਲਾਉਂਦੀ ਹੈ। ਇੰਨੇ ਨੂੰ ਹੀ ਇੱਕ ਆਲੀਸ਼ਾਨ ਗੱਡੀ ਲਾਲ ਬੱਤੀ ਵੇਖ ਕੇ ਰੁਕਦੀ ਹੈ। ਗੱਡੀ ਵਿੱਚ ਬੈਠਾ 27 ਕੁ ਵਰ੍ਹਿਆਂ ਦਾ ਆਦਮੀ ਡਰਾਈਵਰ ਨੂੰ ਪੁੱਛਦਾ ਹੈ, ਕੀ ਹੋਇਆ, ਗੱਡੀ ਕਿਉਂ ਰੋਕ ਦਿੱਤੀ? ਕੁਝ ਨਹੀਂ ਸਾਹਿਬ, ਬਸ ਟ੍ਰੈਫਿਕ ਰੈੱਡ ਲਾਈਟ ਕਰਕੇ। ਓ ਨੋ, ਹੁਣ ਇੱਥੇ ਟਾਈਮ ਵੇਸਟ ਹੋ ਜਾਊ। ਗੱਡੀ ਵਿੱਚ ਬੈਠੇ ਆਦਮੀ ਨੇ ਮੱਥੇ 'ਤੇ ਵੱਟ ਪਾਉਂਦੇ ਨਜ਼ਰ ਘੁਮਾਉਂਦੇ ਹੋਏ ਕਿਹਾ। ਉਸ ਆਦਮੀ ਦੀ ਨਜ਼ਰ ਨਿੰਮੋ ਵੱਲ ਜਾਂਦੀ ਹੈ ਤੇ ਵੇਖਦਾ ਹੈ। ਇੰਨੇ ਨੂੰ ਨਿੰਮੋ ਕੋਲੇ ਬਜ਼ੁਰਗਾਂ ਦੀ ਭੀੜ 'ਚ ਖਲੋਤਾ ਇੱਕ ਆਦਮੀ ਨਿੰਮੋ ਦਾ ਬੈਗ ਚੁੱਕ ਕੇ ਭੱਜਦਾ ਹੈ। ਨਿੰਮੋ ਆਪਣੇ ਬੱਚੇ ਨੂੰ ਕੁਰਸੀ 'ਤੇ ਬਿਠਾਉਂਦੀ ਹੈ ਤੇ ਚੋਰ ਚੋਰ ਕਹਿ ਕੇ ਉਸ ਪਿੱਛੇ ਭੱਜਦੀ ਹੈ ਤੇ ਉਹ ਰਸਤੇ 'ਚ ਪਿਆ ਡੰਡਾ ਉਸ ਚੋਰ ਦੇ ਸਿਰ 'ਚ ਮਾਰਦੀ ਹੈ ਤੇ ਚੋਰ ਰੁਕ ਜਾਂਦਾ ਹੈ ਤੇ ਨਿੰਮੋ ਭੱਜ ਕੇ ਉਸ ਚੋਰ ਕੋਲੇ ਜਾਂਦੀ ਹੈ ਤੇ ਕਹਿੰਦੀ ਹੈ, ਤੇਰੀ ਇੰਨੀ ਮਜਾਲ, ਤੂੰ ਨਿੰਮੋ ਦੀਆਂ ਚੀਜ਼ਾਂ ਨੂੰ ਚੋਰੀ ਕਰੇ, ਫੜਾ ਉਰਾਂ ਮੇਰਾ ਬੈਗ। ਨਿੰਮੋ ਉਸ ਤੋਂ ਬੈਗ ਖੋਹ ਕੇ ਉਸ ਨੂੰ ਡੰਡੇ ਨਾਲ ਕੁੱਟਣ ਲੱਗ ਜਾਂਦੀ ਹੈ ਤੇ ਕੁੱਟਦੇ ਹੋਏ ਕਹਿੰਦੀ ਹੈ, ਚੋਰੀ ਕਰੇਂਗਾ ਤੂੰ, ਉਹ ਵੀ ਨਿੰਮੋ ਦਾ ਸਮਾਨ? ਸ਼ਰਮ ਕਰ ਲੈ ਕੁਝ, ਕਮਾ ਕੇ ਖਾ ਲੈ ਇਸ ਤੋਂ ਵਧੀਆ ਤੇ। ਮੈਨੂੰ ਮਾਫ਼ ਕਰ ਦਿਓ ਮੈਡਮ ਜੀ। ਇੰਨਾ ਕਹਿ ਕੇ ਚੋਰ ਉੱਥੋਂ 9 2 11 ਹੋ ਜਾਂਦਾ ਹੈ। ਇਹ ਸਭ ਵੇਖ ਕੇ, ਯਾਨੀ ਚੋਰ ਦਾ ਕੁਟਾਪਾ ਹੁੰਦਾ ਵੇਖ ਕੇ, ਉਸ ਆਲੀਸ਼ਾਨ ਗੱਡੀ ਦਾ ਡਰਾਈਵਰ ਚੋਰ ਨੂੰ ਕੁੱਟਣ ਦੀ ਖੁਸ਼ੀ ਦੇ ਮਾਰੇ ਬੋਲ ਪੈਂਦਾ ਹੈ, ਕੁੜੀ ਦਲੇਰ ਲੱਗਦੀ ਹੈ ਸਾਹਿਬ ਜੀ, ਵੇਖੋ ਨਾ ਕਿਵੇਂ ਚੋਰ ਦੀ ਕੁਟਾਈ ਕੀਤੀ।
ਹਾਂ ਬੱਬਨ ਮੀਆਂ, ਕਿਹਾ ਤੇ ਤੁਸੀਂ ਸਹੀ ਹੈ। ਇਸ ਵਰਗੀਆਂ ਸਾਰੀਆਂ ਕੁੜੀਆਂ ਦਲੇਰ ਹੋ ਜਾਣ ਤੇ ਸ਼ਾਇਦ ਫਿਰ ਕ੍ਰਾਈਮ ਘੱਟ ਹੋਣ, ਪਰ ਕੀ ਕਰੀਏ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਮੇਕਅਪ ਤੇ ਫੈਸ਼ਨ ਮਾਡਲਿੰਗ ਤੋਂ ਇਲਾਵਾ ਹੋਰ ਕੁਝ ਆਉਂਦਾ ਹੀ ਨਹੀਂ। ਉਸ ਆਦਮੀ ਨੇ ਮੁਸਕਰਾਉਂਦੇ ਹੋਏ ਕਿਹਾ। ਨਿੰਮੋ ਬੈਗ ਆਪਣੇ ਮੋਢੇ ਪਾ ਕੇ ਆਉਂਦੀ ਹੈ ਤੇ ਕੁਰਸੀ 'ਤੇ ਬੈਠ ਕੇ ਰੋਣ ਲੱਗ ਜਾਂਦੀ ਹੈ। ਬੱਸ ਕਰ ਧੀਏ, ਹੁਣ ਕਿਉਂ ਰੋਣ ਡਈ ਐਂ? ਹੁਣ ਤੇ ਤੂੰ ਚੋਰ ਦੀ ਕੁਟਾਈ ਕਰਕੇ ਉਸ ਨੂੰ ਚੰਗਾ ਸਬਕ ਸਿਖਾਇਆ ਤੂੰ। ਸਗੋਂ ਸ਼ੁਕਰ ਮਨਾ ਕੁਝ ਚੋਰੀ ਨਹੀਂ ਹੋਇਆ, ਪਰ ਤੂੰ ਤੇ ਉਲਟਾ ਰੋਣ ਲੱਗ ਗਈ। ਕੋਲ ਖਲੋਏ ਇੱਕ ਬਜ਼ੁਰਗ ਨੇ ਕਿਹਾ। ਰੋਵਾਂ ਨਾ ਤੇ ਹੋਰ ਕੀ ਕਰਾਂ ਬਾਬਾ ਜੀ? ਜਿੱਥੇ ਮੈਂ ਕੰਮ ਕਰਦੀ ਸਾਂ, ਉਹਨਾਂ ਨੇ ਮੈਨੂੰ ਕੰਮ ਤੋਂ ਕੱਢ ਦਿੱਤਾ। ਹੁਣ ਮੈਂ ਕੀ ਕਰਾਂ? ਕੰਮ ਲੱਭਦੀ ਲੱਭਦੀ ਇਵੇਂ ਦੇ ਲੋਕ ਮੈਨੂੰ ਬਹੁਤ ਮਿਲਣਗੇ, ਪਰ ਹੁਣ ਮੈਂ ਹਰ ਇੱਕ ਦਾ ਮੁਕਾਬਲਾ ਨਹੀਂ ਕਰ ਸਕਦੀ। ਨਿੰਮੋ ਨੇ ਰੋਂਦੇ ਹੋਏ ਨੇ ਕਿਹਾ। ਨਿੰਮੋ ਨੂੰ ਰੋਂਦਾ ਵੇਖ ਕੇ ਉਹ ਆਦਮੀ ਆਲੀਸ਼ਾਨ ਗੱਡੀ 'ਚੋਂ ਬਾਹਰ ਨਿਕਲਦਾ ਹੈ ਤੇ ਆਪਣਾ ਕਾਰਡ ਨਿੰਮੋ ਅੱਗੇ ਕਰਦਾ ਹੋਇਆ ਕਹਿੰਦਾ ਹੈ, ਤੁਸੀਂ ਫਿਕਰ ਨਾ ਕਰੋ ਮੈਡਮ ਜੀ, ਆਹ ਲਓ ਤੁਸੀਂ ਮੇਰਾ ਕਾਰਡ ਲਓ। ਮੇਰਾ ਖੁਦ ਦਾ ਰੈਸਟੋਰੈਂਟ ਹੈ, ਤੁਸੀਂ ਚਾਹੋ ਤੇ ਉੱਥੇ ਕੰਮ ਕਰ ਸਕਦੇ ਹੋ। ਨਿੰਮੋ ਝਿਜਕਦੀ ਹੋਈ ਕਾਰਡ ਫੜਦੀ ਹੈ ਤੇ ਪੜ੍ਹਦੀ ਹੋਈ ਬੋਲਦੀ ਹੈ, ਅਲਿਫ ਅਹਿਮਦ? ਜੀ ਹਾਂ, ਤੁਸੀਂ ਚਾਹੋ ਤੇ ਕੱਲ੍ਹ ਨੂੰ ਜੌਬ ਜੁਆਇਨ ਕਰ ਸਕਦੇ ਹੋ। ਇੰਨਾ ਕਹਿ ਕੇ ਅਲਿਫ ਅਹਿਮਦ ਨੇ ਨਿੰਮੋ ਦੇ ਹੋਠਾਂ ਉੱਤੇ ਮੁਸਕਾਨ ਲਿਆ ਦਿੱਤੀ ਤੇ ਉੱਥੋਂ ਗੱਡੀ ਵਿੱਚ ਬੈਠ ਕੇ ਚਲਾ ਜਾਂਦਾ ਹੈ। ਅਲਿਫ ਅਹਿਮਦ ਨਿੰਮੋ ਦੀ ਜ਼ਿੰਦਗੀ 'ਚ ਇੱਕ ਫਰਿਸ਼ਤੇ ਵਾਂਗ ਆਉਂਦਾ ਹੈ, ਜੋ ਉਸ ਨੂੰ ਆਪਣੇ ਰੈਸਟੋਰੈਂਟ ਵਿੱਚ ਜੌਬ ਆਫਰ ਕਰਦਾ ਹੈ। ਨਿੰਮੋ ਘਰ ਆ ਕੇ ਅੱਧੇ ਪੈਸੇ ਮਕਾਨ ਮਾਲਕ ਨੂੰ ਦਿੰਦੀ ਹੈ ਤੇ ਕਹਿੰਦੀ ਹੈ, ਇਸ ਵਕਤ ਮੇਰੇ ਕੋਲ ਇੰਨੇ ਹੀ ਨੇ, ਜਦ ਮੈਨੂੰ ਤਨਖਾਹ ਮਿਲੇਗੀ ਮੈਂ ਤੁਹਾਨੂੰ ਪੂਰਾ ਕਿਰਾਇਆ ਦੇ ਦੇਵਾਂਗੀ। ਮਕਾਨ ਮਾਲਕ ਪੈਸੇ ਫੜ ਕੇ ਉੱਥੋਂ ਚਲਾ ਜਾਂਦਾ ਹੈ ਤੇ ਕਹਿੰਦਾ ਹੈ, ਠੀਕ ਹੈ, ਮਗਰ ਅੱਗੇ ਤੋਂ ਕਿਰਾਇਆ ਲੇਟ ਨਹੀਂ ਹੋਣਾ ਚਾਹੀਦਾ, ਵਰਨਾ ਮੈਂ ਤੈਨੂੰ ਤੇ ਤੇਰੇ ਜਵਾਕ ਨੂੰ ਇੱਥੋਂ ਬਾਹਰ ਕੱਢ ਦੇਣਾ ਹੈ। ਨਿੰਮੋ ਇਹ ਸੁਣ ਕੇ ਕਹਿੰਦੀ ਹੈ, ਅੱਗੇ ਤੋਂ ਤੁਹਾਨੂੰ ਐਵੇਂ ਦਾ ਕੋਈ ਮੌਕਾ ਨਹੀਂ ਮਿਲੇਗਾ, ਸ਼ੁਕਰੀਆ। ਅਗਲੇ ਦਿਨ ਨਿੰਮੋ ਆਪਣੇ ਜਵਾਕ ਨੂੰ ਨਾਲ ਲੈ ਕੇ ਅਲਫ ਅਹਿਮਦ ਦੇ ਰੈਸਟੋਰੈਂਟ ਵਿੱਚ ਜਾਂਦੀ ਹੈ ਤੇ ਉੱਥੇ ਜਾ ਕੇ ਸਾਰਿਆਂ ਨੂੰ ਮਿਲਦੀ ਹੈ। ਅਲਫ ਅਹਿਮਦ ਵੀ ਉਸ ਦਾ ਸਵਾਗਤ ਕਰਦਾ ਹੈ ਤੇ ਉਸ ਨੂੰ ਬੜੀ ਹੀ ਇੱਜ਼ਤ ਮਾਣ ਸਤਿਕਾਰ ਨਾਲ ਸਾਰਾ ਕੰਮ ਸਮਝਾਉਂਦਾ ਹੈ। ਨਿੰਮੋ ਨੇ ਪਹਿਲੀ ਵਾਰ ਰੈਸਟੋਰੈਂਟ 'ਚ ਆਲੂ ਦੇ ਪਰੌਂਠੇ ਤੇ ਚਾਹ ਬਣਾ ਕੇ ਅਲਫ ਅਹਿਮਦ ਨੂੰ ਪਿਲਾਈ। ਅਲਫ ਅਹਿਮਦ ਨੇ ਐਵੇਂ ਦੀ ਚਾਹ ਕਦੇ ਪੀਤੀ ਹੀ ਨਹੀਂ ਸੀ। ਇੰਨੀ ਸਵਾਦ ਤੇ ਜ਼ਾਇਕੇ ਵਾਲੀ ਚਾਹ ਸ਼ਹਿਰ 'ਚ ਕਿੱਥੇ ਮਿਲਦੀ? ਤੇ ਸ਼ੁੱਧ ਦੇਸੀ ਘੀ ਦੇ ਆਲੂ ਦੇ ਪਰੌਂਠੇ ਖਾ ਕੇ ਤੇ ਜਿਵੇਂ ਅਲਫ ਅਹਿਮਦ ਤੇ ਨਿੰਮੋ ਦਾ ਜਾਦੂ ਹੀ ਚੱਲ ਗਿਆ ਹੋਏ। ਨਿੰਮੋ ਖੁਸ਼ ਸੀ ਕਿ ਅਲਫ ਅਹਿਮਦ ਨੂੰ ਉਸਦੇ ਬੱਚੇ ਨਾਲ ਕੋਈ ਦਿੱਕਤ ਨਹੀਂ ਹੈ ਕਿ ਉਹ ਉਸ ਨੂੰ ਕੰਮ 'ਤੇ ਵੀ ਆਪਣੇ ਨਾਲ ਲੈ ਕੇ ਆਉਂਦੀ ਹੈ।
ਅਲਫ ਅਹਿਮਦ ਇਸ ਲਈ ਖੁਸ਼ ਸੀ ਕਿ ਉਸਦੇ ਰੈਸਟੋਰੈਂਟ 'ਚ ਇੱਕ ਸਵਾਦ ਤੇ ਲੱਜ਼ਤ ਆਲਾ ਖਾਣਾ ਦੁਬਾਰਾ ਵਾਪਸ ਆ ਗਿਆ, ਜੋ ਕਿ ਹੌਲੀ-ਹੌਲੀ ਗੁਆਚ ਰਿਹਾ ਸੀ। ਕੁਝ ਦਿਨ ਇੱਦਾਂ ਚੱਲਦੇ ਰਹੇ। ਅਲਫ ਅਹਿਮਦ ਤੇ ਨਿੰਮੋ ਆਪਸ ਵਿੱਚ ਕੰਮ ਦੇ ਨਾਲ-ਨਾਲ ਇੱਕ ਬਹੁਤ ਚੰਗੇ ਦੋਸਤ ਵੀ ਬਣ ਗਏ ਸੀ। ਇੱਕ ਅਲਫ ਅਹਿਮਦ ਉਸਦੇ ਬੱਚੇ ਨਾਲ ਖੇਡਦਾ ਹੋਇਆ ਕਹਿੰਦਾ ਹੈ, "ਓ ਮਾਈ ਬੇਬੀ, ਮਾਈ ਸੋਨਾ, ਅਲੇਲੇ ਹੱਸੋ ਹੱਥੋਂ।" ਇਹ ਦੇਖ ਕੇ ਨਿੰਮੋ ਮੁਸਕਰਾਉਂਦੇ ਹੋਏ ਕਹਿੰਦੀ ਹੈ, "ਵਾਹ ਅਲਫ ਜੀ, ਤੁਹਾਡੇ ਨਾਲ ਤੇ ਇਹਦਾ ਦਿਲ ਲੱਗ ਗਿਆ, ਵੇਖੋ ਤੇ ਕਿਵੇਂ ਖੇਡਦਾ ਪਿਆ ਹੈ। ਹੋਰ ਨਹੀਂ ਤੇ ਕੀ, ਪਹਿਲਾਂ ਪਹਿਲਾਂ ਤੇ ਇਹ ਮੈਨੂੰ ਦੂਰੋਂ ਵੇਖ ਕੇ ਰੋਣ ਲੱਗ ਜਾਂਦਾ ਹੈ ਤੇ ਹੁਣ ਦੇਖੋ, ਹੁਣ ਮੇਰੇ ਨਾਲ ਇਹ ਖੇਡਦਾ ਪਿਆ ਹੈ। ਕੀ ਨਾਮ ਹੈ ਮੇਰੇ ਸੋਹਣੇ ਵੈਸੇ?" "ਨਾਮ ਤੇ ਮੈਂ ਕੋਈ ਰੱਖਿਆ ਹੀ ਨਹੀਂ, ਇਹਦੇ 'ਚ ਮੇਰੀ ਜਾਨ ਵੱਸਦੀ ਹੈ। ਇਸ ਲਈ ਇਸਨੇ ਮੈਂ ਕਦੇ ਜਾਨ, ਕਦੇ ਨੰਨੀ ਦੀ ਜਾਨ, ਕਦੇ ਰਾਜਾ ਬੇਟਾ, ਕਦੇ ਕੁਝ," ਨਿੰਮੋ ਨੇ ਕਿਹਾ। ਇਹ ਸੁਣ ਅਲਫ ਅਹਿਮਦ ਹੈਰਾਨ ਹੁੰਦਾ ਹੈ ਤੇ ਪੁੱਛਦਾ ਹੈ, "ਕਮਾਲ ਹੈ ਨਿੰਮੋ ਜੀ, ਤੁਸੀਂ ਅਜੇ ਤੱਕ ਇਸ ਨੂੰ ਐਵੇਂ ਹੀ ਬੁਲਾਉਂਦੇ ਹੋ? ਇਸ ਦੇ ਪਾਪਾ ਨੇ ਵੀ ਨਹੀਂ ਨਾਮ ਰੱਖਿਆ ਇਸ ਦਾ ਕੋਈ? ਕਮਾਲ ਦੀ ਗੱਲ ਹੈ ਵੈਸੇ।" ਨਿੰਮੋ ਅਲਫ ਅਹਿਮਦ ਦੀ ਇਹ ਗੱਲ ਸੁਣ ਕੇ ਥੋੜ੍ਹਾ ਡਰ ਜਾਂਦੀ ਹੈ। ਅਲਫ ਦੁਬਾਰਾ ਕਹਿੰਦਾ ਹੈ, "ਵੈਸੇ ਨਿੰਮੋ ਜੀ, ਤੁਹਾਨੂੰ ਕੋਈ ਇਤਰਾਜ਼ ਨਾ ਹੋਏ ਤੇ ਮੈਂ ਰੱਖ ਸਕਦਾ ਇਸ ਦਾ ਕੋਈ ਸੋਹਣਾ ਜਿਹਾ ਨਾਮ?" ਨਿੰਮੋ ਇਹ ਸੁਣ ਕੇ ਕਹਿੰਦੀ ਹੈ, "ਮੈਨੂੰ ਕਿਉਂ ਹੋਣਾ ਇਤਰਾਜ਼, ਤੁਸੀਂ ਰੱਖ ਸਕਦੇ ਹੋ, ਮੈਨੂੰ ਤੇ ਖੁਸ਼ੀ ਹੀ ਹੋਏਗੀ।" "ਤੁਹਾਡਾ ਤੇ ਪਤਾ ਹੈ ਨਿੰਮੋ ਜੀ, ਪਰ ਕਿਤੇ ਬੱਚੇ ਦੇ ਪਾਪਾ ਨੂੰ ਨਾ ਇਤਰਾਜ਼ ਹੋਏ। ਵੈਸੇ ਤੁਹਾਡਾ ਵਿਆਹ ਬਹੁਤ ਹੀ ਨਿੱਕੀ ਉਮਰ 'ਚ ਕਰ ਦਿੱਤਾ। ਵੈਸੇ ਕੀ ਕੰਮ ਕਰਦੇ ਨੇ ਇਸ ਦੇ ਪਾਪਾ?" ਨਿੰਮੋ ਨੂੰ ਅਲਫ ਅਹਿਮਦ ਦੀਆਂ ਗੱਲਾਂ ਸੁਣ ਕੇ ਗੁੱਸਾ ਆਉਂਦਾ ਹੈ ਤੇ ਗੁੱਸੇ ਵਿੱਚ ਉੱਠ ਕੇ ਕਹਿੰਦੀ ਹੈ, "ਹਾਂਜੀ, ਕਰ ਦਿੱਤਾ ਮੇਰਾ ਵਿਆਹ ਬਹੁਤ ਜਲਦਬਾਜ਼ੀ ਨਾਲ। ਨਾਲ ਇਸ ਦੇ ਪਾਪਾ ਨੂੰ ਕੋਈ ਇਤਰਾਜ਼ ਨਹੀਂ ਹੋਏਗਾ। Because he is no more, he is dead." ਇੰਨਾ ਕਹਿ ਕੇ ਨਿੰਮੋ ਗੁੱਸੇ ਵਿੱਚ ਆਪਣੇ ਜਵਾਕ ਨੂੰ ਚੁੱਕਦੀ ਹੈ ਤੇ ਉੱਥੋਂ ਗੁੱਸੇ ਵਿੱਚ ਚਲੀ ਜਾਂਦੀ ਹੈ। ਨਿੰਮੋ ਨੂੰ ਰੋਕਦੇ ਹੋਏ ਅਲਫ ਅਹਿਮਦ ਕਹਿੰਦਾ ਹੈ, "ਨਿੰਮੋ ਜੀ।" ਨਿੰਮੋ ਗੁੱਸੇ ਵਿੱਚ ਘਰ ਆਉਂਦੀ ਹੈ ਤੇ ਵੇਖਦੀ ਹੈ ਕਿ ਉਸਦਾ ਮਕਾਨ ਮਾਲਕ ਉਹਦਾ ਸਾਰਾ ਸਮਾਨ ਉਹਦੇ ਕਮਰੇ ਵਿੱਚੋਂ ਕੱਢ ਕੇ ਬਾਹਰ ਸੁੱਟ ਦਿੰਦਾ ਹੈ। ਨਿੰਮੋ ਮਕਾਨ ਮਾਲਕ ਨੂੰ ਨਮ ਹੋਈਆਂ ਅੱਖਾਂ ਤੇ ਡਰੀ ਹੋਈ ਆਵਾਜ਼ ਨਾਲ ਕਹਿੰਦੀ ਹੈ, "ਤੁਸੀਂ ਇੰਜ ਕਿਉਂ ਕਰ ਰਹੇ ਹੋ? ਮੈਂ ਤੁਹਾਡਾ ਸਾਰਾ ਕਿਰਾਇਆ ਦੇ ਚੁੱਕੀ ਹਾਂ ਨਾ, ਫੇਰ ਤੁਸੀਂ ਇੰਜ ਮੈਨੂੰ ਬਾਹਰ ਕਿਉਂ ਕੱਢ ਰਹੇ ਹੋ? ਕੁਝ ਤੇ ਰਹਿਮ ਕਰੋ ਮੇਰੇ ਤੇ।" "ਬਸ ਬੀਬੀ, ਮੈਂ ਹੋਰ ਨਹੀਂ ਰੱਖ ਸਕਦਾ ਤੁਹਾਨੂੰ। ਮੇਰੇ ਕੋਲੇ ਹੋਰ ਗਾਹਕ ਬਥੇਰੇ ਨੇ ਜੋ ਜ਼ਿਆਦਾ ਕਿਰਾਇਆ ਦੇਣਗੇ। ਤੂੰ ਹੁਣ ਆਪਣਾ ਸਮਾਨ ਸਮੇਟ ਤੇ ਇੱਥੋਂ ਚਲੀ ਜਾ," ਮਕਾਨ ਮਾਲਕ ਨੇ ਕਿਹਾ। ਨਿੰਮੋ ਰੋਂਦੀ ਹੋਈ ਆਪਣਾ ਸਮਾਨ ਸਮੇਟਦੀ ਹੈ ਤੇ ਉੱਥੋਂ ਚਲੀ ਜਾਂਦੀ ਹੈ। ਉਸਦੇ ਮਗਰ ਮਗਰ ਅਲਫ ਅਹਿਮਦ ਨਿੰਮੋ ਦੇ ਘਰ ਆ ਜਾਂਦਾ ਹੈ ਤੇ ਮਕਾਨ ਮਾਲਕ ਨੂੰ ਪੁੱਛਦਾ ਹੈ, "Excuse me, can you tell where is Nimmo?" ਮਤਲਬ ਨਿੰਮੋ ਜੀ ਕਿੱਥੇ ਨੇ? ਅੱਜ ਉਹ ਕੰਮ ਤੇ ਆਪਣੇ ਬੱਚੇ ਦਾ ਲੌਕੇਟ ਉੱਥੇ ਹੀ ਛੱਡ ਆਏ, ਉਹ ਵਾਪਸ ਦੇਣ ਆਇਆ ਹਾਂ।
"ਓ ਕਾਕਾ, ਨਿੰਮੋ ਇੱਥੋਂ ਚਲੀ ਗਈ ਐ," ਮਕਾਨ ਮਾਲਕ ਨੇ ਗੁੱਸੇ ਵਿੱਚ ਕਿਹਾ। "ਚਲੇ ਗਏ ਮਤਲਬ?" ਅਲਫ ਅਹਿਮਦ ਹੈਰਾਨੀ ਨਾਲ ਪੁੱਛਦਾ ਹੈ। "ਹਾਂ, ਚਲੀ ਗਈ, ਕਿਉਂਕਿ ਇਹ ਘਰ ਮੇਰਾ ਹੈ ਤੇ ਮੈਂ ਬਹੁਤੀ ਫੇਰ ਉਹਨਾਂ ਨੂੰ ਰਿਹਾਇਸ਼ ਨਹੀਂ ਦੇ ਸਕਦਾ। ਮੇਰੇ ਹੋਰ ਵੀ ਗਾਹਕ ਨੇ ਜੋ ਇਹ ਘਰ ਖਰੀਦਣਾ ਚਾਹੁੰਦੇ ਨੇ," ਮਕਾਨ ਮਾਲਕ ਨੇ ਗੁੱਸੇ ਵਿੱਚ ਕਿਹਾ। "ਆਹ ਲਓ ਮੇਰਾ ਕਾਰਡ, ਕੱਲ੍ਹ ਨੂੰ ਮੇਰੇ ਕੈਬਿਨ 'ਚ ਆ ਜਾਣਾ। ਤੁਹਾਨੂੰ ਤੁਹਾਡੇ ਘਰ ਦੀ ਕੀਮਤ ਤੋਂ ਜ਼ਿਆਦਾ ਪੈਸੇ ਮਿਲਣਗੇ। ਇਹ ਘਰ ਹੁਣ ਮੈਂ ਖਰੀਦ ਲਿਆ ਹੈ। ਕੱਲ੍ਹ ਇਸ ਦੇ ਪੇਪਰ ਲੈ ਕੇ ਮੇਰੇ ਨਾਲ ਮੁਲਾਕਾਤ ਕਰਨਾ। ਫਿਲਹਾਲ ਇਹ ਘਰ ਹੁਣ ਮੇਰਾ ਹੈ, ਸੋ ਇਹ ਘਰ 'ਚ ਕੋਈ ਰਹੇ ਜਾਂ ਨਾ ਰਹੇ, ਤੁਸੀਂ ਇਸ ਦੇ ਨੇੜੇ ਤੇੜੇ ਵੀ ਨਜ਼ਰ ਨਹੀਂ ਆਓਗੇ," ਅਲਫ ਅਹਿਮਦ ਨੇ ਕਾਰਡ ਦਿੰਦੇ ਹੋਏ ਕਿਹਾ। "ਜੋ ਹੁਕਮ ਸਰ ਜੀ, ਆਹ ਲਓ ਘਰ ਦੀਆਂ ਚਾਬੀਆਂ।" ਮਕਾਨ ਮਾਲਕ ਖੁਸ਼ੀ ਨਾਲ ਕਾਰਡ ਫੜਦਾ ਹੈ ਤੇ ਉੱਥੋਂ ਘਰ ਦੀਆਂ ਚਾਬੀਆਂ ਅਲਫ ਅਹਿਮਦ ਨੂੰ ਫੜਾ ਦਿੰਦਾ ਹੈ। ਅਲਫ ਅਹਿਮਦ ਚਾਬੀਆਂ ਲੈ ਕੇ ਆਪਣੀ ਗੱਡੀ ਵਿੱਚ ਬੈਠਦਾ ਹੈ ਤੇ ਗੱਡੀ ਚਲਾ ਕੇ ਚਲਾ ਜਾਂਦਾ ਹੈ ਤੇ ਰਸਤੇ ਵਿੱਚ ਜਾ ਰਹੀ ਉਸ ਨੂੰ ਨਿੰਮੋ ਦਿਸਦੀ ਹੈ ਤੇ ਉਹ ਗੱਡੀ ਰੋਕਦਾ ਹੈ ਤੇ ਕਹਿੰਦਾ ਹੈ, "ਨਿੰਮੋ ਜੀ, ਰੁਕੋ। ਆਮ ਸੌਰੀ ਨਿੰਮੋ ਜੀ।" ਨਿੰਮੋ ਆਵਾਜ਼ ਸੁਣ ਕੇ ਰੁਕਦੀ ਹੈ ਤੇ ਹੈਰਾਨੀ ਨਾਲ ਕਹਿੰਦੀ ਹੈ, "ਅਲਫ ਜੀ, ਤੁਸੀਂ ਇੱਥੇ?" "ਹਾਂਜੀ ਨਿੰਮੋ ਜੀ, ਤੁਸੀਂ ਲੌਕੇਟ ਰੈਸਟੋਰੈਂਟ 'ਚ ਹੀ ਛੱਡ ਆਏ, ਮੈਂ ਉਹੀ ਵਾਪਸ ਦੇਣ ਆਇਆ ਸੀ, ਪਰ ਤੁਸੀਂ ਇੱਥੇ? ਆਓ ਗੱਡੀ 'ਚ ਬੈਠੋ," ਅਲਫ ਅਹਿਮਦ ਕਹਿੰਦਾ ਹੈ ਤੇ ਨਿੰਮੋ ਗੱਡੀ 'ਚ ਬੈਠ ਜਾਂਦੀ ਹੈ ਤੇ ਅਲਫ ਅਹਿਮਦ ਗੱਡੀ ਵਾਪਸ ਉੱਥੇ ਲੈ ਜਾਂਦਾ ਹੈ ਜਿੱਥੇ ਨਿੰਮੋ ਰਹਿੰਦੀ ਹੈ ਤੇ ਉੱਥੇ ਜਾ ਕੇ ਨਿੰਮੋ ਨੂੰ ਘਰ ਦੀ ਚਾਬੀ ਦਿੰਦੇ ਹੋਏ ਕਹਿੰਦਾ ਹੈ, "ਆਹ ਲਓ ਨਿੰਮੋ ਜੀ, ਤੁਹਾਡਾ ਘਰ। ਤੁਹਾਨੂੰ ਹੁਣ ਕੋਈ ਨਹੀਂ ਇਸ ਘਰ ਵਿੱਚੋਂ ਕੱਢ ਸਕਦਾ। ਐਂਡ ਆਮ ਸੌਰੀ, ਮੈਂ ਕੁਝ ਜ਼ਿਆਦਾ ਬੋਲ ਗਿਆ। ਚਲੋ ਤੁਸੀਂ ਹੁਣ ਦਰਵਾਜ਼ਾ ਖੋਲ੍ਹੋ।" ਇਹ ਸੀ ਜੀ ਕਹਾਣੀ ਵਕਤ ਦੇ ਪੰਨੇ ਦਾ ਭਾਗ ਪਹਿਲਾ। ਦੂਜਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।